ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi Kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾ ਕੇ ਤਿਆਰ ਕੀਤੀ ਹੈ ਗੁਣਾਂ ਦੀ ਭਰਪੂਰ ਚਟਣੀ। ਦੇਖਣ ਨੂੰ ਇਹ ਲੱਗਦੀ ਹੈ ਕਿ ਨਾਰਮਲ ਚਟਣੀ ਹੈ। ਇਸ ਤਰ੍ਹਾਂ ਦੀਆਂ ਚਟਣੀਆਂ ਅਸੀਂ ਬਥੇਰੀਆਂ ਖਾਧੀਆਂ, ਕਈ ਤਰ੍ਹਾਂ ਦੀਆਂ ਬਣਾ ਬਣਾ ਕੇ ਖਾਧੀਆਂ, ਪਰ ਜਿਹੜੀ ਅੱਜ ਅਸੀਂ ਚਟਣੀ ਬਣਾਈ ਹੈ, ਇਸ ਚਟਣੀ ਦੇ ਫਾਇਦੇ ਬਹੁਤ ਜ਼ਿਆਦਾ ਹੈ। ਇਹ ਚਟਣੀ ਅਸੀਂ ਕਿਸ ਦੀ ਬਣਾਈ ਹੈ? ਇਹ ਬਣਾ ਕੇ ਤਿਆਰ ਕੀਤੀ ਹੈ ਅਸੀਂ ਹਰੇ ਧਨੀਏ ਦੀ ਚਟਣੀ। ਹੁਣ ਤੁਸੀਂ ਕਹੋਗੇ ਕਿ ਹਰੇ ਧਨੀਏ ਦੀ ਚਟਣੀ ਤਾਂ ਆਪਾਂ ਬਥੇਰੀ ਬਣਾਈ ਹੈ, ਇਹਦੇ ਵਿੱਚ ਕਿਹੜੇ ਫਾਇਦੇ ਹੈ? ਹਾਂ, ਇਸ ਚਟਣੀ ਵਿੱਚ ਬਹੁਤ ਫਾਇਦੇ। ਹਰੇ ਧਨੀਏ ਦੀ ਚਟਣੀ, ਇਸ ਤੋਂ ਇਲਾਵਾ ਇਹਦੇ ਵਿੱਚ ਕੋਈ ਹਰੀ ਚੀਜ਼ ਨਹੀਂ ਪਾਣੀ, ਪਿਆਜ਼ ਨਹੀਂ ਪਾਣੀ ਹੈ, ਸਿਰਫ ਧਨੀਆ ਦਾ ਹੀ ਇਸਤੇਮਾਲ ਕਰਨਾ ਹੈ। ਇਸ ਚਟਣੀ ਵਿੱਚ ਕਿਹੜੇ ਕਿਹੜੇ ਫਾਇਦੇ ਆ, ਆਓ ਬਣਾ ਕੇ ਤਿਆਰ ਕਰਦੇ ਆ ਹਰੇ ਧਨੀਏ ਦੀ ਬਹੁਤ ਹੀ ਗੁਣਦਾਰ ਗੁਣਕਾਰੀ ਚਟਣੀ। ਜੇ ਇਹ ਚਟਣੀ ਤੁਸੀਂ ਵੀ ਬਣਾਉਣੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਸ ਦੇ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਹੈ। ਧਨੀਏ ਦੀ ਚਟਣੀ ਬਣਾਉਣ ਲਈ dhania ਅਸੀਂ ਧੋ ਕੇ ਰੱਖ ਲਿਆ ਹੈ। ਚਟਣੀ ਬਣਾਉਣ ਦੇ ਲਈ ਧਨੀਆ ਜਦੇ ਨਹੀਂ ਧੋਣਾ ਹੈਗਾ। ਜੇ ਜਦੇ ਆਪਾਂ ਧੋਵਾਂਗੇ ਤਾਂ ਇਹਦੇ ਵਿੱਚ ਕਾਫੀ ਪਾਣੀ ਰਹਿ ਜਾਂਦਾ ਤੇ ਚਟਣੀ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਹੋ ਜਾਂਦਾ ਹੈ। ਚਟਣੀ ਬਣਾਉਣ ਤੋਂ ਪਹਿਲਾਂ ਤੁਸੀਂ ਇਹਨੂੰ 15 ਤੋਂ 20 ਮਿੰਟ ਧੋ ਕੇ ਟੋਕਰੀ ਵਿੱਚ ਇਹਨਾਂ ਸੁਕਾ ਲੈਣਾ ਤੇ ਪਾਣੀ ਦਾ ਬਿਲਕੁਲ ਐਨ ਨਿਕਲ ਜਾਵੇ, ਉਸ ਤੋਂ ਬਾਅਦ ਹੀ ਫਿਰ ਚਟਣੀ ਬਣਾਉਣੀ ਹੈ। ਇਸ ਚਟਣੀ ਬਣਾਉਣ ਦੇ ਲਈ ਬਹੁਤਾ ਕੁਛ ਨਹੀਂ ਚਾਹੀਦਾ, ਸਿਰਫ ਸਾਨੂੰ ਤਿੰਨ ਚਾਰ ਚੀਜ਼ਾਂ ਚਾਹੀਦੀਆਂ। ਇਹਦੇ ਵਿੱਚ ਹੋਰ ਅਸੀਂ ਕੁਛ ਨਹੀਂ ਪਾਣਾ, ਸਿਰਫ ਹੀ ਹਰੇ ਧਨੀਏ ਦੀ ਇਹ ਚਟਣੀ ਬਣਦੀ। ਇਹਦੇ ਫਾਇਦੇ ਬਹੁਤ ਜ਼ਿਆਦਾ ਹੈ। ਹੋਰ ਇਸ ਦੇ ਵਿੱਚ ਅਸੀਂ ਮਿਰਚ ਲਈ ਹੈ, ਹਰੀ ਮਿਰਚ, ਕਾਲੀ ਮਿਰਚ, ਚਾਰ ਤੋਂ ਪੰਜ ਕਾਲੀਆਂ ਮਿਰਚਾਂ ਲੈਣੀਆਂ, ਦੋ ਟੁਕੜੇ ਇਸ ਤਰ੍ਹਾਂ ਛੋਟੇ ਛੋਟੇ ਤੁਸੀਂ ਗੁੜ ਦੇ ਲੈ ਲੈਣੇ। ਸ਼ੱਕਰ ਵੀ ਪਾ ਸਕਦੇ ਹੋ, ਗੁੜ ਵੀ ਪਾ ਸਕਦੇ ਹੋ। ਚੀਨੀ ਦਾ ਇਸਤੇਮਾਲ ਇਹਦੇ ਵਿੱਚ ਨਹੀਂ ਕਰਨਾ ਚਟਣੀ ਵਿੱਚ। ਧਨੀਏ ਨੂੰ ਅਸੀਂ ਇਹਨੂੰ ਆਪਾਂ ਇੱਕ ਜੱਗ ਵਿੱਚ ਪਾ ਲੈਂਦੇ ਆ। ਡੰਡੀਆਂ ਨਹੀਂ ਤੋੜਨੀਆਂ, ਡੰਡੀਆਂ ਦੇ ਸਮੇਤ ਹੀ ਚਟਣੀ ਬਣਾਉਣੀ ਹੈ। ਇਹ ਨਹੀਂ ਹੈ ਕਿ ਪੱਤੇ ਪੱਤੇ ਰੱਖਣੇ ਆ ਕਿ ਡੰਡੀਆਂ ਇਹਦੀਆਂ ਨਿਕਾਲ ਦੇਣੀਆਂ। ਹੋਰ ਇਸ ਦੇ ਵਿੱਚ ਕੋਈ ਵੀ ਹਰੀ ਚੀਜ਼ ਨਹੀਂ ਪਾਣੀ, ਜਿਸ ਤਰ੍ਹਾਂ ਅਸੀਂ ਪੁਦੀਨਾ ਪਾ ਦਿੰਦੇ ਆ, ਪਿਆਜ਼ਾਂ ਦੀਆਂ ਭੂਕਾਂ ਪਾ ਦਿੰਦੇ, ਪਿਆਜ਼ ਪਾ ਦਿੰਦੇ। ਸਿਰਫ ਇਹ ਚਟਣੀ ਬਣਨੀ ਹੈ ਧਨੀਏ ਦੀ। ਹੁਣ ਇਹਦੇ ਵਿੱਚ ਗੁੜ ਪਾ ਦੇਣਾ। ਗੁੜ ਵੀ ਜ਼ਿਆਦਾ ਨਹੀਂ ਪਾਣਾ, ਬਿਲਕੁਲ ਥੋੜਾ ਗੁੜ ਪਾਣਾ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਤੁਸੀਂ ਗੁੜ ਪਾ ਲੈਣਾ ਹੈ। ਜ਼ਿਆਦਾ ਚਟਣੀ ਬਣਾਉਣੀ ਹੈ ਤਾਂ ਥੋੜਾ ਜਿਹਾ ਤੁਸੀਂ ਜ਼ਿਆਦਾ ਗੁੜ ਲੈ ਸਕਦੇ ਹੋ। ਹਰੀ ਮਿਰਚ ਵੀ ਆਪਾਂ ਤਿੰਨ ਲਈਆਂ, ਇਹ ਵੀ ਆਪਾਂ ਵਿੱਚ ਕੱਟ ਕੇ ਪਾ ਲੈਂਦੇ ਆ। ਤੇ ਕਾਲੀ ਮਿਰਚ ਇਹ ਪਾ ਲੈਣੀ ਹੈ।
ਹੁਣ ਅਸੀਂ ਚਟਣੀ ਨੂੰ ਇਹਦਾ ਦਰਦਰਾ ਜਿਹਾ ਵੀ ਪੇਸਟ ਬਣਾ ਸਕਦੇ ਹੋ, ਥੋੜਾ ਜਿਹਾ ਪਤਲਾ ਪੇਸਟ ਵੀ ਇਹਦਾ ਬਣਾ ਸਕਦੇ ਹੋ। ਚਟਣੀ ਆਪਾਂ ਪੀਸ ਲਈ ਹੈ, ਇਹਨੂੰ ਹੁਣ ਇੱਕ ਬੋਲ ਵਿੱਚ ਨਿਕਾਲ ਲੈਂਦੇ ਆ। ਇਹਦੇ ਵਿੱਚ ਹੋਰ ਆਪਾਂ ਇਸ ਤਰ੍ਹਾਂ ਲੂਣ, ਮਿਰਚ, ਥੋੜਾ ਜਿਹਾ ਮਸਾਲਾ ਪਾ ਲੈਂਦੇ ਆ ਇਹਨੂੰ ਚਟਣੀ ਨੂੰ ਕਦੇ। ਹੁਣ ਜਿਸ ਤਰ੍ਹਾਂ ਸਰਦੀਆਂ ਦਾ ਮੌਸਮ ਆ ਗਿਆ ਹੈ, ਧਨੀਆ ਬਿਲਕੁਲ ਐਨ ਫਰੈਸ਼ ਮਿਲ ਜਾਂਦਾ। ਗਰਮੀਆਂ ਦੇ ਮੌਸਮ ਵਿੱਚ ਵੀ ਮਿਲ ਜਾਂਦਾ ਹੈ ਤਾਂ ਥੋੜਾ ਜਿਹਾ ਮਹਿੰਗਾ ਹੁੰਦਾ ਹੈ, ਤੇ ਹੁਣ ਸਰਦੀਆਂ ਦੇ ਮੌਸਮ ਵਿੱਚ ਤਾਂ ਹਮੇਸ਼ਾ ਆਪਣੇ ਘਰ ਵਿੱਚ ਇਹ ਧਨੀਆ ਉਗਾਇਆ ਹੁੰਦਾ ਹੈ। ਇਸ ਤਰ੍ਹਾਂ ਤੁਸੀਂ ਵੀ ਇਹਦੀ ਚਟਣੀ ਬਣਾਓ ਤੇ ਘਰ ਵਿੱਚ ਮੁੱਕਣ ਨਾ ਦਿਓ, ਤੇ ਇਹਦੇ ਫਾਇਦੇ ਬਹੁਤ ਜ਼ਿਆਦਾ ਆ ਇਹਦੇ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਚੁਟਕੀ ਕੁ ਰੋਸਟ ਕੀਤਾ ਹੋਇਆ ਜੀਰਾ ਪਾ ਲੈਣਾ ਹੈ, ਤੇ ਚੁਟਕੀ ਕੁ ਪਾਉਂਦੇ ਇਹਦੇ ਵਿੱਚ ਕਾਲਾ ਨਮਕ ਤੇ ਚਿੱਟਾ ਨਮਕ ਪਾ ਲੈਂਦੇ ਆ, ਬਿਲਕੁਲ ਟੇਸਟ ਦੇ ਮੁਤਾਬਕ ਤੁਸੀਂ ਪਾ ਲੈਣਾ ਹੈ। ਜੇ ਤਾਂ ਤੁਸੀਂ ਜਿਹੜੀ ਇਹਦੇ ਫਾਇਦੇ ਦੇਖਣੇ ਆ, ਫਾਇਦੇ ਦੇ ਹਿਸਾਬ ਨਾਲ ਇਹਦੀ ਚਟਣੀ ਬਣਾਉਣੀ ਹੈ, ਤਾਂ ਤੁਸੀਂ ਸਿਰਫ ਇਹਦੇ ਵਿੱਚ ਆਹੀ ਮਸਾਲੇ ਪਾਣੇ ਹੈ ਜਿਹੜੇ ਮੈਂ ਇਹਦੇ ਵਿੱਚ ਪਾਏ ਹੈ। ਜੇ ਤੁਸੀਂ ਟੇਸਟ ਦੇਖਣਾ ਹੈ ਚਟਣੀ ਦਾ, ਤਾਂ ਤੁਸੀਂ ਇਹਦੇ ਵਿੱਚ ਹੋਰ ਵੀ ਮਸਾਲੇ ਪਾ ਸਕਦੇ ਹੋ ਤੇ ਧਨੀਆ, ਪੁਦੀਨਾ, ਪਿਆਜ਼ ਉਹ ਤੁਸੀਂ ਪਾ ਸਕਦੇ ਹੋ। ਹੁਣ ਇਸ ਚਟਣੀ ਦੇ ਫਾਇਦੇ ਕੀ ਹੈ? ਇੱਕ ਤਾਂ ਇਹ ਥਾਇਰਾਇਡ ਤੇ ਬ੍ਰੇਨ ਨੂੰ ਸੌਫਟ ਕਰਨ ਦਾ ਇਹ ਕੰਮ ਕਰਦੀ ਹੈ, ਤੇ ਦੂਜਾ ਜੋ ਵੀ ਆਪਾਂ ਚੀਜ਼ ਕੋਈ ਵੀ ਖਾਂਦੇ ਆ, ਸਾਨੂੰ ਪਚਦੀ ਨਹੀਂ ਹੈ। ਇੱਕ ਤਾਂ ਇਹ ਖਾਣਾ ਖਾਣ ਦੇ ਵਿੱਚ ਪਾਚਨ ਕਿਰਿਆ ਦਾ ਕੰਮ ਕਰਦੀ ਹੈ, weight ਨੂੰ ਘਟਾਉਣ ਦਾ ਵੀ ਕੰਮ ਕਰਦੀ ਹੈ ਚਟਣੀ। ਜਿਸ ਤਰ੍ਹਾਂ ਤੁਹਾਡੇ ਪੈਰਾਂ ਵਿੱਚ ਬਹੁਤ ਹੀ ਜਲਨ ਹੁੰਦੀ ਹੈ, ਪੈਰ ਥੱਲੇ ਨਹੀਂ ਲੱਗਦੇ, ਇੰਨੀ ਜ਼ਿਆਦਾ ਅੱਗ ਜਿਹੀ ਨਿਕਲਦੀ ਹੈ, ਉਹਨੂੰ ਇਹ ਚਟਣੀ ਪੈਰਾਂ ਨੂੰ ਠੰਡਕ ਦੇਣ ਦਾ ਵੀ ਕੰਮ ਕਰਦੀ ਹੈ। ਇਹਦੇ ਫਾਇਦੇ ਬਹੁਤ ਹੀ ਜ਼ਿਆਦਾ ਹੈ। ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਆ, ਉਹਨਾਂ ਦੇ ਲਈ ਵੀ ਇਹ ਫਾਇਦੇਮੰਦ ਹੈ। ਹੈ ਨਾ ਇਸ ਚਟਣੀ ਦੇ ਕਿੰਨੇ ਜ਼ਿਆਦਾ 5-6 ਫਾਇਦੇ ਹੈ। ਇਸ ਲਈ ਤੁਸੀਂ ਸਿਰਫ ਇਹ ਚਟਣੀ ਧਨੀਏ ਦੀ ਹੀ ਬਣਾਉਣੀ ਹੈ। ਜੇ ਤੁਹਾਡੇ ਘਰ ਵਿੱਚ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਇਹ ਬਣਾ ਕੇ ਰੱਖ ਸਕਦੇ ਹੋ, ਤੇ ਸਰਦੀਆਂ ਸਰਦੀਆਂ ਇਸ ਚਟਣੀ ਨੂੰ ਮੁੱਕਣ ਨਾ ਦਿਓ, ਜਦ ਮੁੱਕੋ ਤਾਂ ਜਦ ਫੇਰ ਬਣਾ ਲਓ। ਉੱਦਾਂ ਵੀ ਤੁਸੀਂ ਇਹ ਚਟਣੀ ਨੋਰਮਲ ਖਾ ਸਕਦੇ ਹੋ। ਇੱਕ ਤਾਂ ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ, 4 ਤੋਂ 5 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ, ਜੇ ਟੇਸਟ ਤੁਸੀਂ ਹਿਸਾਬ ਨਾਲ ਖਾਣੀ ਹੈ ਤਾਂ ਤੁਸੀਂ ਇਹਦੇ ਵਿੱਚ ਹੋਰ ਸਮਾਨ ਪਾ ਸਕਦੇ ਹੈ। ਜਾਂ ਤੁਸੀਂ ਇਹ ਦਵਾਈ ਦੇ ਤੌਰ ਤੇ ਖਾਣੀ ਹੈ ਤਾਂ ਸਿਰਫ ਤੁਸੀਂ ਇਸ ਤਰ੍ਹਾਂ ਹੀ ਇਸ ਚਟਣੀ ਨੂੰ ਬਣਾ ਕੇ ਤਿਆਰ ਕਰਨਾ ਹੈ।
ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਵੇਗੀ। ਜੇ ਪਸੰਦ ਆਏ ਤਾਂ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ, ਜਿਹਦੇ ਵਿੱਚ ਅਸੀਂ ਹਰ ਰੋਜ਼ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਆ, ਜਿਹੜੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਦੇ ਆ। ਅੱਜ ਅਸੀਂ ਇਸੇ ਤਰ੍ਹਾਂ ਇੱਕ ਚਟਣੀ ਬਣਾ ਕੇ ਤਿਆਰ ਕੀਤੀ ਹੈ, ਜਿਹਦੇ ਫਾਇਦੇ ਬਹੁਤ ਜ਼ਿਆਦਾ ਹੈ। ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi Kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।